Ready, start. ਅੱਜ ਕੱਲ੍ਹ ਦੇ ਪਦਾਰਥਵਾਦੀ ਯੁੱਗ ਵਿੱਚ ਇਹ ਜ਼ਿੰਦਗੀ ਜ਼ਿੰਦਗੀ ਨਾ ਹੋ ਕੇ ਇੱਕ ਦੌੜ ਬਣ ਗਈ ਹੈ ਡੰਡੀ। ਪੈਸਾ ਇਕੱਠਾ ਕਰਨ ਦੀ ਦੌੜ ਡੰਡੀ। ਹਰ ਕੋਈ ਜਾਇਜ਼ ਨਜਾਇਜ਼ ਤਰੀਕੇ ਨਾਲ ਪੈਸਾ ਇਕੱਠਾ ਕਰਨਾ ਚਾਹੁੰਦਾ ਡੰਡੀ। ਪੈਸੇ ਦੀ ਖਿੱਚ ਵਿੱਚ ਤਾਂ ਰਿਸ਼ਤੇ ਨਾਤੇ ਕਿਤੇ ਅਲੋਪ ਹੀ ਹੋ ਗਏ ਨੇ ਡੰਡੀ। ਰਿਸ਼ਤਿਆਂ ਵਿੱਚ ਨਕਲੀਪਨ ਬਹੁਤ ਆ ਗਿਆ। ਅੱਜ ਕੱਲ੍ਹ ਤਾਂ ਮਿਲਵਰਤਨ ਵੀ ਹੈਸੀਅਤ ਵੇਖ ਕੇ ਰੱਖਿਆ ਜਾਂਦਾ ਹੈ ਡੰਡੀ। ਦਿਖਾਵੇ ਪਿੱਛੇ ਤੇ ਪਦਾਰਥਾਂ ਨੂੰ ਇਕੱਠੇ ਕਰਨ ਵਿੱਚ ਅਸੀਂ ਇੰਨੇ ਮਸਰੂਫ ਹੋ ਗਏ ਹਾਂ ਕਿ ਇੱਕ ਛੱਤ ਹੇਠਾਂ ਰਹਿੰਦੇ ਵੀ ਅਜਨਬੀ ਜਿਹੇ ਲੱਗਦੇ ਹਾਂ ਡੰਡੀ। ਬੀਜੀ ਸ਼ਬਦਾਂ ਦਾ ਗਲਾਫ ਪਾ ਕੇ ਅਸੀਂ ਆਪਣਿਆਂ ਤੋਂ ਦੂਰ ਹੋਈ ਜਾ ਰਹੇ ਹਾਂ ਡੰਡੀ। ਸਾਡੇ ਕੋਲ ਇੱਕ ਦੂਜੇ ਆਲੇ ਦੁਆਲੇ ਆਪਣਿਆਂ ਲਈ ਸਮਾਂ ਹੀ ਨਹੀਂ ਡੰਡੀ। ਪੈਸਾ ਇਕੱਠਾ ਕਰਨ ਦੀ ਹੋੜ ਵਿੱਚ ਅਸੀਂ ਬੱਚਿਆਂ ਦੇ ਬਚਪਨ ਨੂੰ ਅੱਖੋਂ ਪਰੋਖੇ ਕਰ ਰਹੇ ਹਾਂ ਡੰਡੀ। ਪੈਸੇ ਨੇ ਨਾਲ ਨਹੀਂ ਜਾਣਾ, ਇਹ ਗੱਲ ਸਭ ਨੂੰ ਪਤਾ, ਪਰ ਫਿਰ ਵੀ ਪੈਸੇ ਨੇ ਇਸ ਤਰ੍ਹਾਂ ਬੰਦੇ ਨੂੰ ਆਪਣੀ ਗ੍ਰਿਫਤ ਵਿੱਚ ਲੈ ਲਿਆ ਕਿ ਉਹ ਪੈਸੇ ਲਈ ਕਤਲ ਕਰਨਾ, ਮਾਰ ਕੁੱਟ ਕਰਨਾ, ਇੱਥੋਂ ਤੱਕ ਕਿ ਆਪਣੇ ਰਿਸ਼ਤੇ ਨਾਤੇ ਤੋੜਨ ਲੱਗੇ ਆ ਵੀ ਇੱਕ ਪਲ ਲਈ ਨਹੀਂ ਸੋਚਦਾ ਡੰਡੀ। ਉਸ ਨੂੰ ਪਤਾ ਹੀ ਨਹੀਂ ਲੱਗਦਾ ਕਿ ਪੈਸੇ ਇਕੱਠੇ ਕਰਨ ਦੇ ਚੱਕਰ ਵਿੱਚ ਕਦੋਂ ਆਪਣਿਆਂ ਤੋਂ ਦੂਰ ਹੋ ਗਿਆ ਡੰਡੀ। ਪੈਸਾ ਕਮਾਉਣ ਦੇ ਚੱਕਰ ਦੇ ਵਿੱਚ ਹੁਣ ਸਮੇਂ ਦੀ ਘਾਟ ਹੋ ਗਈ, ਜਿਸ ਕਾਰਨ ਅੱਜ ਕੱਲ੍ਹ ਰਿਸ਼ਤੇ ਟੁੱਟ ਰਹੇ ਨੇ, ਜਾਂ ਫਿਰ ਇੱਦਾਂ ਕਿਹਾ ਜਾ ਸਕਦਾ ਕਿ ਰਿਸ਼ਤੇ ਸਿਰਫ ਨਾਮ ਦੇ ਰਹਿ ਗਏ ਨੇ ਡੰਡੀ।
ਫਿਰ ਇੱਕ ਦਿਨ ਇਹੋ ਜਿਹਾ ਆ ਜਾਂਦਾ ਹੈ ਕਿ ਮਨੁੱਖ ਕੋਲ ਪੈਸਾ, ਸ਼ੋਹਰਤ, ਨਾਮ, ਕੰਮ, ਹਰ ਪ੍ਰਕਾਰ ਦੀ ਸੁੱਖ ਸਹੂਲਤ ਹੁੰਦੀ ਹੈ, ਪਰ ਉਹ ਖੁਸ਼ ਨਹੀਂ ਹੁੰਦਾ, ਕਿਉਂਕਿ ਅਸਲੀ ਖੁਸ਼ੀ ਤੇ ਸਕੂਨ ਤਾਂ ਕਿਤੇ ਗਵਾਚ ਚੁੱਕਾ ਹੁੰਦਾ ਹੈ। ਡੰਡੀ। ਇਸ ਮੋੜ 'ਤੇ ਆ ਕੇ ਫਿਰ ਪਛਤਾਉਣ ਦਾ ਵੀ ਕੋਈ ਫਾਇਦਾ ਨਹੀਂ ਹੁੰਦਾ, ਕਿਉਂਕਿ ਖੁੰਝਿਆ ਹੋਇਆ ਵਕਤ ਕਦੇ ਮੁੜ ਹੱਥ ਨਹੀਂ ਆਉਂਦਾ। ਡੰਡੀ। ਸੋ ਜਿਨ੍ਹਾਂ ਨੂੰ ਸਮਾਂ ਨਹੀਂ ਦਿੱਤਾ ਪੈਸੇ ਕਮਾਉਣ ਦੇ ਚੱਕਰ ਵਿੱਚ, ਤੇ ਜੋ ਉਹ ਰੁੱਸ ਗਏ, ਉਹਨਾਂ ਨੂੰ ਮਨਾਓ ਤੇ ਖੁਸ਼ੀਆਂ ਦੇ ਅਸਲੀ ਖਜ਼ਾਨੇ ਨੂੰ ਮਾਣੋ। ਡੰਡੀ। ਪੈਸਾ ਜ਼ਿੰਦਗੀ ਲਈ ਜ਼ਰੂਰੀ ਹੈ ਡੰਡੀ, ਪਰ ਰਿਸ਼ਤਿਆਂ ਤੋਂ ਜ਼ਿਆਦਾ ਨਹੀਂ। ਡੰਡੀ। ਇਸ ਲਈ ਚੰਗਾ ਹੈ ਕਿ ਵਕਤ ਰਹਿੰਦੇ ਪੈਸੇ ਦੀ ਹੋੜ ਵਿੱਚੋਂ ਬਾਹਰ ਨਿਕਲ ਕੇ ਜ਼ਿੰਦਗੀ ਦੀ ਖੂਬਸੂਰਤੀ ਨੂੰ ਮਾਣੀਏ। ਅੰਤ ਵਿੱਚ ਮੈਂ ਤਾਂ ਇਹੋ ਕਹੂੰਗੀ।